ਮੈਂ ਅੱਠਾਂ ਮਿੰਟਾਂ ਵਿੱਚ, ਮੈਂ ਦਸਾਂ ਮਿੰਟਾਂ ਵਿੱਚ, ਬਾਰਾਂ ਮਿੰਟਾਂ ਜਪੁ ਜੀ ਸਾਹਿਬ ਦੀ ਬਾਣੀ ਦਾ ਪਾਠ ਕਰ ਲੈਣਾ, ਕਰ ਲੈਂਦਾ ਹੈ। ਤੇਰੀ ਇਹ ਬਾਣੀ ਨੂੰ ਪੜ੍ਹ ਕੇ ਪ੍ਰਾਪਤੀ ਕੀ ਹੈ? ਕੀ ਹਾਸਲ ਕੀਤਾ ਹੈ? ਜਿਹੜੀ ਬਾਣੀ ਨੂੰ ਪੜ੍ਹ ਰਿਹਾ, ਇਸ ਬਾਣੀ ਨੇ ਤੈਨੂੰ ਦਿੱਤਾ ਕੀ ਹੈ? ਪ੍ਰਾਪਤੀ ਕੀ ਕੀਤੀ ਹੈ ਬਾਣੀ ਦੇ ਨਾਲ? ਇਸ ਚੀਜ਼ ਦਾ ਸਾਡੇ ਕੋਲ ਜਵਾਬ ਕੋਈ ਨਹੀਂ। ਪੜ੍ਹਦੇ ਹੋ, ਮੁੰਦਾ ਸੰਤੋਖ ਸ਼ਰਫ ਝੋਲੀ ਧਿਆਨੀ ਕਰੇ ਬੂਤ ਖਿੰਦਾ ਕਾਲ ਕੁਆਰੀ ਕਾ ਜੁਤ ਰੰਡਾ ਪ੍ਰਤੀਤ, ਪੜ੍ਹ ਕੇ ਅੱਗੇ ਲੰਘ ਗਏ। ਬਹੁਤੇ ਲੋਕ ਤਾਂ ਐਸੇ ਮਿਲਣਗੇ, ਨਾਨਕ ਰਹਿਣ ਰਜਾਈ ਆਸਾ ਮਹਿਲਾ ਪਹਿਲਾ ਸੁਨ ਵੱਡਾ ਆਖੈ ਸਭ ਕੋਈ ਏਕੇ ਵਡ ਵੱਡਾ ਡੀਠਾ ਹੋਏ। ਕਰਦੇ ਕਰਦੇ ਉਦੋਂ ਪਤਾ ਲੱਗਦਾ ਜਦੋਂ ਆਸਣ ਲੋਏ ਲੋਏ ਭੰਡਾਰ ਤੇ ਆ ਜਾਂਦਾ ਜਾਂ ਸ਼ਲੋਕ ਪੜ੍ਹਨ ਲੱਗਦਾ, ਫਿਰ ਮਨ ਜਿਹੜਾ ਉਹ ਇੱਕਦਮ ਪਲਟਾ ਖਾਂਦਾ, ਕਹਿੰਦਾ ਤੂੰ ਤੇ ਸੋਧਰ ਦੀ ਬਾਣੀ ਦਾ ਪਾਠ ਕਰ ਰਿਹਾ ਸੀ, ਤੂੰ ਤੇ ਰਹਿਰਾਸ ਦੀ ਬਾਣੀ ਪੜ੍ਹ ਰਿਹਾ ਸੀ। ਮਨ ਕਰਕੇ ਨਹੀਂ ਨਾ, ਸਰੀਰਕ ਕਿਰਿਆ ਕਰਕੇ, ਮੂੰਹ ਦੇ ਕਰਕੇ ਬਾਣੀ ਪੜ੍ਹ ਰਿਹਾ ਹੈ। ਮੈਂ ਦਸ ਮਿੰਟ 'ਚ ਪਾਠ ਕਰ ਲਿਆ, ਕਰ ਲਿਆ, ਠੀਕ ਹੈ, ਕਰ ਲੈਂਦਾ ਹੋਏਗਾ, ਪੰਜ 'ਚ ਵੀ ਕਰ ਲੈਂਦਾ ਹੋਏਗਾ। ਇਹ ਪੰਜ ਮਿੰਟ ਦੇ ਪਾਠ ਨੇ ਤੈਨੂੰ ਦਿੱਤਾ ਕੀ ਹੈ? ਤੂੰ ਲਿਆ ਕੀ ਹੈ ਪਾਠ ਦੇ ਕੋਲੋਂ? ਮਾਫ ਕਰਿਓ, ਅਸੀਂ ਕੇਵਲ ਪਾਠ ਕਰ ਰਹੇ ਹਾਂ ਕਿ ਪਾਠ ਕਰਕੇ ਅਰਦਾਸ ਕਰਨੀ ਹੈ, ਮਾਲਕਾ ਮੇਰਾ ਆਹ ਕੰਮ ਬਣ ਜਾਏ, ਮੇਰਾ ਆਹ ਕੰਮ ਬਣ ਜਾਏ, ਮੇਰੇ ਆਹ ਕੰਮ ਨੂੰ ਹੋ ਜਾਏ। ਉਹਨਾਂ ਤੱਕ ਅਸੀਂ ਪਾਠ ਨਹੀਂ ਕਰਾਂਗੇ ਜਿੰਨਾ ਤੱਕ ਸਾਡੇ ਕੋਲ ਮੁਸੀਬਤ ਨਾ ਆਏਗੀ। ਬਹੁਤੇ ਲੋਕਾਂ ਦਾ ਪਾਠ ਕਰਨ ਦਾ ਕਾਰਨ ਵੀ ਇਹ ਹੈ। ਆਮ ਬੱਸਾਂ 'ਚ ਸ਼ਬਦ ਪੜ੍ਹਦੇ ਹੁੰਦੇ ਸੀ, ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ, ਹਰ ਵੇਲੇ ਸਿਮਰਨ। ਆਮ ਲੋਕਾਂ ਦੀਆਂ ਕਾਰਾਂ ਦੇ ਵਿੱਚ, ਬੱਸਾਂ ਵਿੱਚ ਇਹ ਚੀਜ਼ ਲੱਗੀ ਹੁੰਦੀ ਸੀ। ਉਹ ਜਿਹਨੇ ਵੀ ਲਿਖੀ ਹੈ ਬੜੇ ਕਮਾਲ ਦੀ ਲਿਖੀ ਹੈ। ਹਾਂ, ਤੇਰਾ ਇੱਕ ਧਰਮ, ਇੱਕ ਅਰਦਾਸ ਜਿਹੜੀ ਹੈ ਤੇਰਾ ਨਿੱਜੀ ਹੱਕ ਹੈ ਸਾਰਿਆਂ ਦਾ, ਕਿਸੇ ਧਰਮ ਦਾ, ਕਿਸੇ ਮਜ਼ਹਬ ਦਾ ਹੋਏ, ਉਹ ਹਰੇਕ ਮਜ਼ਹਬ ਦੇ ਸਰੋਤੇ ਨੂੰ, ਵਕਤੇ ਨੂੰ, ਜਗਿਆਸੂ ਨੂੰ ਹੱਕ ਹੈ ਕਿ ਉਹਨੇ ਆਪਣੇ ਗੁਰੂ ਗ੍ਰੰਥ ਦੇ ਅੱਗੇ, ਉਹਨੇ ਆਪਣੇ ਇਸ਼ਟ ਦੇ ਅੱਗੇ, ਉਹਨੇ ਆਪਣੇ ਧਾਰਮਿਕ ਗ੍ਰੰਥ ਦੇ ਅੱਗੇ ਉਹਨੇ ਆਪਣੀ ਅਰਜ਼ੋਈ ਕਹਿ ਲਈਏ, ਪ੍ਰਾਰਥਨਾ ਕਹਿ ਲਈਏ, ਪ੍ਰੇਅਰ ਕਹਿ ਲਈਏ, ਦੁਆ ਕਹਿ ਲਈਏ, ਉਹਦਾ ਆਪਣਾ ਹੱਕ ਹੈ, ਉਹ ਕਰਦਾ ਹੈ। ਤੇ ਕੇਵਲ ਦੁੱਖ ਵੇਲੇ ਨਾ ਕਰ। ਤੇਰੇ ਦੁੱਖ ਆਏ ਤਾਂ ਦੁੱਖ ਵੇਲੇ ਤੂੰ ਉਸ ਪਰਮਾਤਮਾ ਅੱਗੇ ਅਰਦਾਸ ਕਰ ਕਿ ਮਾਲਕ ਜੀ ਉਹ ਕੱਢੇਗਾ, ਮੈਂ ਕੱਢਾਂਗਾ, ਨਿਕਲਾਂਗਾ ਦੁੱਖ ਚੋਂ ਆਪ, ਤੂੰ ਉਦਮ ਦੇਈ, ਤੂੰ ਸਮਝ ਦੇਈ, ਮੈਨੂੰ ਇਹ ਪ੍ਰੇਰਨਾ ਦੇਈ, ਮੈਨੂੰ ਅਕਲ ਦੇਈ ਜਾਈ ਨਾਲ ਨਾਲ ਕਿ ਦੁੱਖ ਚੋਂ ਨਿਕਲਣਾ ਕਿਵੇਂ। ਦੁੱਖ ਵੇਲੇ ਅਰਦਾਸ ਹੈ। ਤੇ ਜਿੱਦਣ ਸੁੱਖ ਆਇਆ ਉਦਣ ਇਹ ਬਾਣੀ ਤੋਂ ਭੱਜੀਏ ਨਾ, ਸੁੱਖ ਵੇਲੇ ਸ਼ੁਕਰਾਨਾ ਕਰੀਏ, ਹਰ ਵੇਲੇ ਸਿਮਰਨ, ਹਰ ਵੇਲੇ ਉਸ ਪਰਮਾਤਮਾ ਨੂੰ ਯਾਦ ਕਰੀਏ। ਸਿਮਰਨ ਦਾ ਅਰਥ ਹੀ ਇਹ ਹੈ ਚਿੰਤਨ, ਬਾਰ-ਬਾਰ ਯਾਦ ਕਰਨਾ ਕਿ ਪਰਮਾਤਮਾ ਮੈਂ ਤੈਨੂੰ ਭੁੱਲਦਾ ਨਹੀਂ, ਤੂੰ ਮੇਰੇ ਚਿੱਤ ਚਿੰਤਨ ਵਿੱਚ ਹੈ। ਤੇ ਯਾਦ ਕਰੋ ਜਿੱਦਣ ਸਾਨੂੰ ਦੁੱਖ ਆਉਂਦਾ ਉਸ ਦਿਨ ਦੁੱਖ ਵੇਲੇ ਤਾਂ ਅਸੀਂ ਰੱਬ ਦੀ ਬਾਣੀ ਵਾਲੇ ਪਾਸੇ ਤੁਰਦੇ ਨਹੀਂ, ਜਿੱਦਣ ਸਾਨੂੰ ਸੁੱਖ ਹੁੰਦਾ ਸੁੱਖ ਵੇਲੇ ਤਾਂ ਰੱਬ ਵਾਲੇ ਪਾਸੇ ਤੁਰਦੇ ਹੀ ਨਹੀਂ।
ਤੇ ਜੇਕਰ ਬਾਣੀ ਪੜ੍ਹਦੇ ਹੋ ਨਾ, ਤੇ ਬਾਣੀ ਮਨ ਕਰਕੇ ਪੜ੍ਹੀਏ ਕਿ ਇਸ ਬਾਣੀ ਦੇ ਅੰਦਰ ਲਿਖਿਆ ਕੀ ਹੈ। ਅੱਠ ਮਿੰਟ ਦਸ ਮਿੰਟ 'ਚ ਬਾਣੀ ਪੜ੍ਹ ਲਈ, ਠੀਕ ਹੈ, ਸਾਡੀ ਪ੍ਰਾਪਤੀ ਕੀ ਹੋ ਰਹੀ ਹੈ ਬਾਣੀ ਪੜ੍ਹ ਕੇ, ਉਸ ਦਾ ਰਿਜ਼ਲਟ ਵੀ ਤੇ ਕੱਢ ਕੇ ਦੇਖੀਏ ਨਾ ਕਦੇ ਕਿ ਪੜ੍ਹਦਿਆਂ ਨੂੰ ਮੈਨੂੰ ਇੰਨੇ ਇੰਨੇ ਸਾਲ ਹੋ ਗਏ, ਮੈਂ ਬਾਣੀ 'ਚੋਂ ਸਿੱਖਿਆ ਕੀ ਹੈ। ਦਸ ਸਾਲ ਪਹਿਲਾਂ ਵੀ ਸੁਭਾਅ ਉਹੋ ਜਿਹਾ ਸੀ, ਦਸ ਸਾਲ ਬਾਅਦ ਵੀ ਸੁਭਾਅ ਇਹੋ ਜਿਹਾ ਹੈ, ਫਰਕ ਕੀ ਪਿਆ, ਬਦਲਿਆ ਕੀ ਸਾਡੇ ਵਿੱਚ? ਬਦਲੇ ਤੇ ਭਾਈ ਲਹਿਣਾ ਹੈ, ਇੱਕਦਮ ਜ਼ਿੰਦਗੀ ਨੇ ਪਲਟਾ ਖਾਧਾ। ਜਿਹੜੀ ਨਾਲ ਸੰਗਤ ਆਈ ਸੀ, ਕਹਿੰਦਾ ਤੁਸੀਂ ਜਾਣਾ ਚਾਹੁੰਦੇ ਚਲੇ ਜਾਓ, ਮੈਂ ਨਹੀਂ ਜਾਵਾਂਗਾ, ਮੇਰੀ ਪ੍ਰਾਪਤੀ ਇੱਥੇ ਹੈ। ਅੱਜ ਤੋਂ ਬਾਅਦ ਨਾਨਕ ਦੇ ਕੋਲ ਆਇਆ ਤੇ ਨਾਨਕ ਕੋਲ ਰਵਾਂਗਾ। ਤੇ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣੇ ਨੂੰ ਆਪਣੀ ਗਲਵੱਕੜੀ 'ਚ ਲਿਆ ਏ ਤੇ ਨਾਮ ਦਿੱਤਾ ਹੈ ਲਹਿਣੇ ਤੋਂ ਅੰਗਦ। ਇਹ ਮੇਰੇ ਅੰਗ ਦੇ ਅੰਗ ਦੇ ਨਾਲ ਲੱਗਿਆ ਹੈ, ਇਹ ਮੇਰਾ ਅੰਗ ਬਣਿਆ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਕਹਿਣ ਲੱਗੀ, ਆ ਮੇਰੀ ਗਲਵੱਕੜੀ ਦੇ ਵਿੱਚ ਆ, ਤੈਨੂੰ ਆਪਣੇ ਵਰਗਾ ਰੂਪ ਦਿਆਂਗੀ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰ ਬਾਣੀ ਪੜ੍ਹੀਏ, ਆ ਤੇਰਾ ਗੁਰਬਾਣੀ ਵਰਗਾ ਤੈਨੂੰ ਸੁਭਾਅ ਦਿਆਂਗਾ। ਬਾਣੀ ਪੜ੍ਹਦੇ ਹਾਂ, ਫਾਸਟ ਫਾਸਟ ਪੜ੍ਹੀ ਗਏ, ਜਦੋਂ ਇਹ।